ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਨੂੰ ਐਨੀ ਸਪੋਰਟ ਕਰਨ ਲਈ ਸਾਰਿਆਂ ਦਾ ਧੰਨਵਾਦ ਜੀ। ਤੇ ਅੱਜ ਅਸੀਂ ਬੁਣਨਾ ਮੰਜਾ ਤੇ ਤੁਹਾਨੂੰ ਬਲੌਗ 'ਚ ਦਿਖਾਉਂਗੇ, ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਤੇ ਹੁਣ ਤਾਂ ਲੱਗੇ ਜੀ ਅਸੀਂ ਮੂੰਗੀ ਮਸਰੀ ਦੀ ਦਾਲ ਬਣਾਉਣ ਤੇ ਉਹ ਵੀ ਦਿਖਾਉਂਗੇ ਤੁਹਾਨੂੰ ਬਲੌਗ 'ਚ, ਸਾਰਾ ਕੁਝ ਦਿਖਾਉਂਗੇ ਜੀ। ਤੁਸੀਂ ਬਲੌਗ ਨਾਲ ਬਣੇ ਰਹੋ ਜੀ ਤੇ ਸਾਡਾ ਸਾਰਾ ਬਲੌਗ ਅਟੈਂਡ ਕਰਿਓ ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਆ ਜਾਓ ਜੀ, ਤੁਹਾਨੂੰ ਮਿਲਾਉਂਗੇ ਜੀ ਮੰਮੀ ਨਾਲ ਜੀ। ਲਓ ਜੀ, ਮਿਲੋ ਜੀ ਮੰਮੀ ਨਾਲ ਜੀ। ਤੇ ਮੰਮੀ ਲੱਗੇ ਆ ਜੀ ਅੱਜ ਮੂੰਗੀ ਮਸਰੀ ਦੀ ਦਾਲ ਬਣਾਉਣ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਲੱਗੇ ਜੀ ਅਸੀਂ ਅੱਜ ਮੂੰਗੀ ਮਸਰੀ ਦੀ ਦਾਲ ਬਣਾਉਣ।
ਹਾਂਜੀ।
ਪਹਾੜੀ ਤਰੀਕੇ ਨਾਲ। ਤੁਸੀਂ ਪਤਾ ਨਹੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਹੋਣੇ, ਅਸੀਂ ਬਣਾਉਂਦੇ ਜੀ ਪਹਿਲੇ ਮਸਾਲਾ ਤਿਆਰ ਕਰਕੇ।
ਹਾਂਜੀ,
ਆਹ ਦੇਖੋ ਜੀ, ਇੱਧਰ ਮਸਾਲਾ ਤਿਆਰ ਹੋ ਗਿਆ ਜੀ, ਇੱਧਰ ਦਾਲ ਭੇ ਕੇ ਰੱਖੀ ਵੀ ਹੈ ਜੀ ਅਸੀਂ, ਉਹ ਦੇਖੋ।
ਮਸਾਲਾ ਅਸੀਂ ਕੁੱਟ ਕੇ ਹੀ ਪਾਉਂਦੇ ਆ, ਨਹੀਂ ਕੱਟ ਕੇ ਨਹੀਂ ਪਾਉਂਦੇ ਦਾਲ।
ਹਾਂ, ਅਸੀਂ ਕੋਈ ਵੀ ਚੀਜ਼ ਆ, ਅਸੀਂ ਮਤਲਬ ਕਿ ਕੁੱਟ ਕੇ ਹੀ ਬਣਾਉਂਦੇ ਆ, ਕੋਈ ਵੀ ਸਬਜ਼ੀ ਬਣਾਉਣੀ। ਇੱਧਰ ਦਾਲ ਭੇਤੀ ਤੀ ਅਸੀਂ ਸਵੇਰੇ, ਆ ਦੇਖੋ ਜੀ। ਹਾਂਜੀ। ਦਾਲ ਫੁੱਲ ਕੇ ਸਾਡੀ ਹੋ ਗਈ ਤਿਆਰ। ਇੱਧਰ ਅਸੀਂ ਫਿਰ ਇੱਕ ਸੀਟੀ ਲਵਾਉਣੀ ਜੀ ਅਸੀਂ ਹੁਣ ਬਸ ਇਹਨੂੰ।
ਵੀ ਯਾਨੀ ਅਸੀਂ ਵੀ ਪਹਿਲਾਂ ਅਸੀਂ ਜਿਸ ਤਰ੍ਹਾਂ ਉਬਾਲਦੇ ਨਹੀਂ ਹੈਗੇ ਦਾਲ ਨੂੰ, ਡਾਇਰੈਕਟ ਹੀ ਅਸੀਂ ਸਿੱਧਾ ਵੀ ਕਿਆ ਹੈ, ਜਿਸ ਤਰ੍ਹਾਂ ਦਾਲ ਨੂੰ ਧੋ ਕੇ ਵਿੱਚ ਤੜਕਾ ਤਿਆਰ ਕਰਕੇ ਵਿੱਚ ਹੀ ਦਾਲ ਨੂੰ
ਜਿਸ ਤਰ੍ਹਾਂ ਸਬਜ਼ੀ ਨੂੰ ਤੜਕਾ ਲਾਉਂਦੇ ਆ, ਦੇਖੋ ਜੀ, ਬਸ ਇਹਦੇ ਵਿੱਚ ਦਾਲ ਪਾ ਦੇਣੀ, ਪਾਣੀ ਪਾਣਾ, ਇੱਕ ਸੀਟੀ ਲਵਾਉਣੀ, ਬਸ ਦਾਲ ਤਿਆਰ ਆ ਜੀ।
ਜੇ ਅਸੀਂ ਦੂਸਰੀ ਤਰ੍ਹਾਂ ਬਣਾਉਂਦੇ, ਫਿਰ ਉਹ ਦਾਲ ਘੁਲੀ ਘੁਲੀ ਬਣ ਜਾਂਦੀ। ਪਹਿਲਾਂ ਅਸੀਂ ਸੀਟੀ ਲਵਾ ਕੇ ਉਬਾਲਦੇ, ਫਿਰ ਦਾਲ ਸੀਟੀ ਲਵਾਉਂਦੇ ਜਦੀ ਘੁਲ ਜਾਂਦੀ, ਫਿਰ ਬਾਅਦ 'ਚ ਤੜਕਾ ਲਾਉਂਦੇ, ਫਿਰ ਹੋਰ ਹੋ ਜਾਂਦੀ, ਉਹ ਕੜੀ ਜਿਹੀ ਬਣ ਜਾਂਦੀ।
ਪਤਾ ਕਿਆ, ਜਿਹੜੀ ਅਸੀਂ ਉਬਾਲ ਕੇ ਦਾਲ ਬਣਾਉਂਦੇ ਆ, ਉਹ ਦਾਲ ਉਬਾਲ ਕੇ ਸਾਈਡ ਰੱਖਣੀ, ਫਿਰ ਮਸਾਲਾ ਤਿਆਰ ਕਰਨਾ, ਫਿਰ ਦਾਲ ਪਾਉਣੀ, ਉਹਦੇ ਵਿੱਚ ਨਮਕ ਮਿਰਚ ਨਹੀਂ ਰਲਦਾ। ਦਾਲ ਦਾ ਕੁਛ ਟੇਸਟ ਹੋਰ ਹੁੰਦਾ। ਜਿਹੜੀ ਇਹ ਤੜਕਾ ਲਾ ਕੇ ਬਣਾਉਣੀ, ਇਹਦੇ ਵਿੱਚ ਨੂਣ ਮਿਰਚ ਐਨ ਰਚ ਕੇ ਵਧੀਆ ਘੈਂਟ ਬਣਦੀ ਦਾਲ। ਸਾਨੂੰ ਆਹ ਤਰੀਕੇ ਦੀ ਪਸੰਦ ਆ ਜ਼ਿਆਦਾ।
ਤੇ ਤੁਸੀਂ ਵੀ ਜ਼ਰੂਰ ਬਣਾ ਕੇ ਇੱਕ ਵਾਰ ਟਰਾਈ ਕਰਿਓ ਤੇ ਸਾਨੂੰ ਦੱਸਿਓ ਕਮੈਂਟਾਂ ਵਿੱਚ ਵੀ ਕਿਵੇਂ ਦੀ ਬਣੀ। ਅਸੀਂ ਤਾਂ ਜੀ ਐਵੇਂ ਹੀ ਬਣਾਉਂਦੇ ਮੂੰਗੀ ਮਸਰੀ ਦੀ ਦਾਲ ਤੇ ਐਵੇਂ ਹੀ ਸਾਨੂੰ ਵਧੀਆ ਲੱਗਦੀ, ਦੂਸਰੀ ਤਰ੍ਹਾਂ ਨਹੀਂ ਵਧੀਆ ਲੱਗਦੀ, ਉਹ ਕੜੀ ਜਿਹੀ ਬਣ ਜਾਂਦੀ ਜੀ।
ਹਾਂਜੀ, ਅਸੀਂ ਇਸ ਤਰ੍ਹਾਂ ਬਣਾਉਂਦੇ ਆ, ਨਾਲੇ ਦਾਲ ਵਧੀਆ।
ਵੈਸੇ ਸਾਰਿਆਂ ਦੇ ਅਲੱਗ-ਅਲੱਗ ਤਰੀਕੇ ਹੁੰਦੇ ਜੀ ਬਣਾਉਣੇ ਦੇ, ਤੇ ਸਾਡਾ ਆਹ ਤਰੀਕਾ ਹੈ ਜੀ। ਤੇ ਆਹ ਮਿਲੋ ਜੀ ਸਾਡੀ।
ਅਸੀਂ ਆਟਾ ਗੁੰਨ ਕੇ ਵੀ ਤਿਆਰ ਕਰਿਆ ਵਾ ਜੀ ਨਾਲ ਹੀ।
ਤੇ ਆਹ ਮਿਲੋ ਜੀ ਸਾਡੀ ਹਰਸਿਮਰਨ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅੱਜ ਬਾਹਰ ਮਿਲ ਗਈ।
ਕਰੈਕਸ ਚ?
ਹਾਂ, ਕਰੈਕਸ ਦਾ ਇਹਦਾ ਵਿੱਚ ਪਾ ਗਿਆ।
ਅੱਛਾ ਜੀ, ਇਹਨੇ ਕਰੈਕਸ ਖਾਇਆ ਸੀਗਾ ਪੈਕਟ ਚ, ਉਹਦੇ ਚ ਨਿਕਲ ਗਿਆ ਜੀ ਇਹਨੂੰ ਬਲੂਨ ਤੇ ਉਹ ਦਿਖਾਣਾ ਜੀ।
ਕਿਹਾ ਜਾ ਅੱਗੇ ਜੀ। ਹਾਂ, ਸ਼ਿੰਮੂ ਦੇ ਬਲੂਨ ਨੂੰ ਤਾਂ ਅੱਗੇ ਰੰਗ ਲੱਗਿਆ ਵਾ ਅੱਜ, ਦੇਖੋ ਜੀ ਕਿੰਨਾ ਸੋਹਣਾ ਰੰਗ ਵੀ ਲੱਗਿਆ ਵਾ।
ਹਾਂ।
ਹਾਂਜੀ, ਇੱਧਰ ਦਿਖਾ ਦਿਓ ਉਹਨਾਂ ਨੂੰ, ਰੰਗ ਲੱਗਿਆ ਵਾ, ਦੇਖੋ ਜੀ ਕਹਿੰਦੇ ਰੰਗ ਲੱਗਿਆ।
ਤੇ ਚਲੋ ਜੀ, ਅਸੀਂ ਜੀ ਮੂੰਗੀ ਮਸਰੀ ਦੀ ਦਾਲ ਐਵੇਂ ਬਣਾਉਂਦੇ ਜੀ।
ਬਾਕੀ ਤੁਹਾਨੂੰ ਬਣਾ ਕੇ ਖਾ ਕੇ ਫਿਰ ਸਾਰਾ ਕੁਝ ਦੱਸੂਗੇ ਜੀ ਕਿਵੇਂ ਦੀ ਬਣੀ।
ਬਾਕੀ
ਤੇ ਬਿਲਕੁਲ ਘੁਲੂਗੀ, ਹਾਂ, ਨਾਲੇ ਇਹ ਬਿਲਕੁਲ ਘੁਲੂਗੀ ਵੀ ਨਹੀਂ ਹੈਗੀ।
ਵਧੀਆ ਬਣੂਗੀ। ਹਾਂ, ਤੁਸੀਂ ਵੀ ਟਰਾਈ ਕਰਕੇ ਦੇਖਿਓ ਜੀ ਜ਼ਰੂਰ।
ਤੇ ਉਧਰ ਮੈਂ ਆਟਾ ਗੁੰਨਤਾ ਸੀਗਾ ਜੀ ਤੇ ਭਾਂਡੇ ਮਾਂਜਤੇ, ਤੇ ਹੁਣ ਮੰਮੀ ਕਹਿੰਦੇ ਰੋਟੀ ਮੈਂ ਬਣਾ ਦਿੰਦੀ ਹੈ, ਤੁਸੀਂ ਕੱਖ ਵੱਢ ਲਿਆਓ ਗਾਏਂ ਜੋਗੇ। ਤੇ ਅਸੀਂ ਜਾਊਂਗੇ ਜੀ ਕੱਖ ਵੱਢਣ।
ਫਿਰ ਤੁਹਾਨੂੰ ਦਿਖਾਉਂਗੇ ਜੀ ਕਿੱਥੇ ਅਸੀਂ ਕੱਖ ਲੈਣ ਚੱਲੇ ਆ।
ਹਾਂਜੀ, ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਮਿਲੋ ਜੀ ਡਿੰਪਲ ਨਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲੱਗੇ ਆ ਜੀ ਹੁਣ ਰੋਟੀ ਖਾਣ।
ਟੇਸਟੀ ਬਣ ਰਿਹਾ।
ਤੇ ਅੱਜ ਬਣਾਈ ਮੂੰਗੀ ਮਸਰੀ ਦੀ ਦਾਲ।
ਟੇਸਟੀ ਬਣ ਰਿਹਾ।
ਸਿੰਮੂ ਕਹਿੰਦੀ ਟੇਸਟੀ ਬਣੀ, ਤੇ ਉਧਰ ਡਿੰਪਲ ਨੂੰ ਵੀ ਪੁੱਛਦੇ ਆ ਜੀ।
ਟੇਸਟੀ ਬਣ।
ਟੇਸਟੀ ਬਣੀ ਜੀ, ਬਹੁਤ ਵਧੀਆ।
ਤੇ ਇੱਕ ਵਾਰ ਚੱਕ ਕੇ ਵੀ ਦਿਖਾ ਦਿਓ ਵੀ ਇੱਕਣਾ ਘੁਲੀ ਘੁਲੀ ਨਹੀਂ ਬਣਦੀ ਹੈਗੀ ਜੀ। ਆ ਦੇਖੋ ਐਵੇਂ।
ਅਸੀਂ ਜ਼ਿਆਦਾ ਘੁਲੀ ਘੁਲੀ ਨਹੀਂ ਬਣਾਉਂਦੇ ਜੀ।
ਖੜਵੀਂ ਖੜਵੀਂ ਜੀ ਬਣਾਉਂਦੇ ਜੀ ਅਸੀਂ।
ਫਿਰ ਉਹ ਕੜੀ ਜੀ ਬਣ ਜਾਂਦੀ ਜੀ, ਉਹ ਪਸੰਦ ਨਹੀਂ ਹੈ ਜੀ। ਏਦਾਂ ਦੀ ਬਣਾਉਂਦੇ ਅਸੀਂ ਤਾਂ।
ਤੇ ਦੇਖੋ ਜੀ ਕਿੰਨੀ ਵਧੀਆ ਲੱਗਦੀ ਹੈ ਦਾਲ।
ਉਹ ਜਿਹੜੀ ਪਹਿਲਾਂ ਉਬਾਲ ਲੈਂਦੇ, ਫਿਰ ਤਾਂ ਜਮਾਂ ਕੜੀ ਬਣ ਜਾਂਦੀ। ਦਾਲ ਤਾਂ ਲੱਗਦੀ ਵੀ ਨਹੀਂ।
ਐਵੇਂ ਬਣਾਉਂਦੇ ਜੀ ਅਸੀਂ ਮੂੰਗੀ ਮਸਰੀ ਦੀ ਦਾਲ। ਤੇ ਚਲੋ ਜੀ, ਹੁਣ ਰੋਟੀ ਖਾਣ ਤੋਂ ਬਾਅਦ ਮਿਲਦੇ ਆ ਜੀ ਤੁਹਾਨੂੰ ਫੇਰ।
ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਪ੍ਰਸ਼ਾਦਾ।
ਮੈਂ ਪਾਂਦੀ ਪੁੱਤ ਪਾਣੀ, ਖੜ ਜਾ।
ਮੰਜਾ ਵਾਲਾ।
ਮੈਂ ਸੌਣਾ ਕਹਦੇ।
ਮੰਜਾ ਵਾਲਾ।
ਕਹਦੇ ਮੈਂ ਸੌਣਾ ਮੰਜੇ ਪਰ।
ਮੈਂ ਸੌਣਾ ਮੰਜੇ ਪਰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਾਲ ਲੱਗੇ ਦਾ ਬਸ ਵਾ ਦਾਦੂ ਨੂੰ।
ਮੰਜਾ ਬੁਣਨ ਲੱਗੇ ਕਹਦੇ।
ਅੱਜ ਬੁਣਨ।
ਵਲੌਗ ਲੱਗੀ ਬਣਾਉਣ ਮੈਂ। ਲਓ ਜੀ, ਮਿਲੋ ਜੀ ਮੰਮੀ ਨਾਲ ਤੇ ਮੰਮੀ।
ਸਾਰਿਆਂ ਨੂੰ, ਅੱਜ ਮੰਜਾ ਵਾਲ ਲੱਗੀ।
ਸਿੰਮੂ ਨੂੰ ਮਿਲ ਲਓ ਜੀ ਪਹਿਲਾਂ ਤੁਸੀਂ, ਸਿੰਮੂ ਲੱਗੀ ਸਾਡੀ ਮੰਜਾ ਤਾਂ ਬੁਣਨ।
ਤੇ
ਮੰਜਾ ਵਾਲਾ।
ਮੂੰਹ ਕਿਵੇਂ ਦਾ ਬਣਾਉਂਦੀ ਹੈ, ਮੰਜਾ ਬੋਲੋ।
ਕਦੇ ਸਿੰਮੂ ਮੈਂ ਸੌਣਾ ਹੁੰਦਾ ਮੰਜੇ ਪਰ, ਮੈਂ ਥੱਲੇ ਬੈਠਦੀ ਆ ਫਿਰ ਆ ਕੇ। ਕਹਿੰਦੇ ਮੈਨੂੰ ਇੱਟਾਂ ਪਰ ਬੈਠਣਾ ਪੈਂਦਾ।
ਮੰਜਾ ਵਾਲਾ।
ਮੈਨੂੰ ਇੱਟਾਂ ਪਰ ਬੈਠਣਾ ਪੈਂਦਾ ਕਹਦੇ ਆ ਕੇ।
ਅੱਛਾ, ਅੱਛਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਜੀ ਅਸੀਂ ਮੰਜਾ ਬੁਣਨ। ਗੱਲ ਇੱਦਾਂ ਹੈ ਜੀ, ਅਸੀਂ ਨੁਆਰ ਰੱਖੀ ਵੀ ਤੀ ਪੁਰਾਣਾ ਮੰਜਾ, ਜਦੇ ਘਰ ਪੱਟਿਆ ਨਾ ਮੰਜਾ ਪੁਰਾਣਾ, ਫਿਰ ਰੱਖਣੇ ਨੂੰ ਜਗ੍ਹਾ ਨਹੀਂ ਤੀ, ਅਸੀਂ ਉਧੇੜ ਕੇ ਨੁਆਰ ਰੱਖਤੀ ਅੰਦਰ। ਹਜੇ ਇੱਕ ਹੋਰ ਪਈ ਨੁਆਰ ਹੈ, ਉਹ ਵੀ ਬੁਣਨਾ ਅਸੀਂ ਮੰਜਾ। ਤਾਂ ਅਸੀਂ ਸੋਚਿਆ ਹੁਣ ਨੁਆਰ ਠੀਕ ਹੈ, ਚਲੋ ਬੈਠਣੇ ਨੂੰ ਮੰਜਾ ਬੁਣ ਲੈਂਦੇ ਆ। ਨੁਆਰ ਸਾਡੇ ਕੋਲ ਪਈ ਹੋਈ ਤੀ ਜੀ, ਮੰਜਾ ਉਧੇੜਿਆ ਵਾ ਤਾਂ ਪਹਿਲੇ। ਤਾਂ ਅਸੀਂ ਸੋਚਿਆ ਸਾਰਾ ਦਿਨ ਇੱਥੇ ਬੈਠੇ ਰਹਿੰਦੇ ਇੱਟਾਂ ਪਰ, ਤਾਂ ਮੰਜਾ ਬੁਣ ਲੈਂਦੇ ਆ ਜੀ। ਹੁਣ ਨਰਾਤੇ ਚੜ੍ਹ ਗਏ ਜੀ। ਪਹਿਲਾਂ ਕਹਿੰਦੇ ਸਰਾਧਾਂ 'ਚ ਮੰਜਾ ਬੁਣਦੇ ਨਹੀਂ ਜੀ।
ਕਰ ਕਰ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ ਕਹਿੰਦੀ ਜੀ ਮੰਜਾ ਬਣਾ ਲਓ ਮੇਰੇ ਨਾਲ, ਅਸੀਂ ਕੱਖ ਨੂੰ ਚੱਲੇ ਸੀਗੇ। ਮੰਮੀ ਕਹਿੰਦੀ ਪਹਿਲਾਂ ਮੰਜਾ ਬਣਾਓ ਮੇਰੇ ਨਾਲ, ਫੇਰ ਜਾਇਓ।
ਛੇਤੀ ਛੇਤੀ ਦੇ ਡਿੰਪਲ, ਪਹਿਲਾਂ ਮੰਜੇ ਤੇ ਗੇੜ ਕੇ ਸਾਰਾ ਉੱਧੜ ਜਾਣਾ ਵਾ ਫੇਰ।
ਸਿੰਮੂ ਹਟ ਜਾ ਯਾਰ।
ਤੇ ਉਧਰ ਸਾਡੀ ਵਿੱਚ ਸਿੰਮੂ ਫਸੀ ਵੀ ਆ, ਉਹ ਕਹਿੰਦੀ ਮੈਂ ਵੀ ਬਣਨਾ ਮੰਜਾ।
ਅਸੀਂ ਤਾਂ ਲੱਗੇ ਜੀ ਬਣਾਉਣ ਮੰਜਾ।
ਉਰੇ ਡੰਗਰ ਬੱਕਰੇ ਚਾਰਦੇ ਆ ਜੀ।
ਡੰਗਰ ਬੱਕਰੇ ਚਾਰਨ ਆਉਂਦੇ, ਇਸ ਤਰ੍ਹਾਂ ਕਈ ਵਾਰ ਬੈਠ ਜਾਂਦੇ ਜੀ ਆ ਕੇ ਉਰੇ। ਫਿਰ ਬੈਠਣੇ ਨੂੰ ਉਰੇ ਹੈ ਨਹੀਂ ਸੀਗਾ ਕੁਛ, ਫਿਰ ਅਸੀਂ ਮੰਜਾ ਬੁਣ ਕੇ ਹੁਣ ਰੱਖ ਜਾਣਾ ਜੀ ਉਰੇ। ਜਦ ਆਇਆ ਕਰੂੰਗੇ ਫਿਰ ਉਰੇ ਹਵਾ 'ਚ
ਆਇਆ ਕਰੂੰਗੇ ਜੀ, ਹਵਾ 'ਚ ਬੈਠਿਆ ਕਰੂੰਗੇ 2 ਮਿੰਟ, ਆਪਣੀ ਢੂਈ ਵੀ ਸਿੱਧੀ ਕਰ ਜਿਹੜੀ ਵਿੰਗੀ ਹੋ ਸਾਰਾ ਦਿਨ ਕੰਮ ਕਰਦੇ।
ਡਿੰਪਲ ਨੇ ਤਾਂ ਮੰਜਾ ਬੁਣ ਬੁਣ ਕੇ ਪਿੰਨੇ ਤੇ ਵੀ ਕੁੱਬ ਪਾਤਾ।
ਅੱਜ ਮੈਨੂੰ ਲੱਗਦਾ ਵੀ ਮੰਜੇ ਦਾ ਅਧਰੰਗ ਹੀ ਕਰ ਦੇਣਾ, ਅੱਜ ਪਾ ਦੇਣਾ ਇਹਨੂੰ ਪਿੰਨੇ ਨੂੰ।
ਮੰਮੀ, ਇੱਕ ਸਾਈਡ ਦੀ ਘਰ।
ਮੈਂ ਤਾਂ ਮੰਜੇ 'ਚ ਵੀ ਕਾਣ ਲੱਗੀ ਜਾਂਦੀ ਹੈ।
ਇਹ ਜੀ ਸਾਡੇ ਦੀਦੀ ਕਹਿੰਦੀ ਵੀ ਮੰਜੇ 'ਚ ਕਾਣ ਦਿਖਦੀ ਹੈ ਵੀ ਮੈਨੂੰ। ਮੈਂ ਕਿਹਾ ਇੱਕ ਸਾਈਡ ਮੰਮੀ ਬੈਠੂਗੀ, ਇੱਕ ਸਾਈਡ ਡੈਡੀ ਬੈਠੂ, ਮੰਜੇ ਦੀ ਕਾਣ ਸਿੱਧੀ ਹੋਏਗੀ। ਚੱਲ ਹਟ ਯਾਰ ਸਿੰਮੂ, ਇੱਕ ਮਿੰਟ।
ਤੇ ਦੇਖੋ ਜੀ, ਅੱਜ ਕਿੰਨਾ ਵਧੀਆ ਮੌਸਮ ਹੈ ਤੇ ਐਨ ਠੰਡੀ ਠੰਡੀ ਹਵਾ ਚੱਲਣ ਲੱਗੀ ਹੈ ਜੀ, ਬੱਦਲਵਾਈ ਹੋਈ ਵੀ ਹੈ ਤੇ ਵਿੱਚ ਮਾੜੀ ਮਾੜੀ ਧੁੱਪ ਵੀ ਹੈਗੀ ਜੀ। ਤੇ ਚੈੱਕ ਕਰੋ ਜੀ ਵਿਊ ਕਿੰਨਾ ਵਧੀਆ ਹੈ ਜੀ। ਤੇ ਜੀ ਆਹ ਪੱਤਾ ਪੈੜ ਹੀ ਬੰਨੀ ਤੇਰੇ ਮੰਮੀ, ਜਿਹੜੇ ਬਾਂਸ ਜਿਹੇ ਗਿਰੇ ਪਏ ਨਾ।
ਇਹ ਜਦੋਂ ਮਕਾਨ ਬਣਾਇਆ ਜਦੇ ਆ ਜੀ, ਇਹ ਵੀ ਖੋਲੂੰਗਾ ਜੀ, ਕੁਛ ਖੋਲਤੀਆਂ, ਕੁਛ ਰਹਿੰਦੀਆਂ ਜੀ,
ਖੁੱਲੀਆਂ ਵੀ ਆ। ਅੱਧੀਆਂ ਰਹਿੰਦੀਆਂ ਇਹ ਖੋਲਣੇ ਨੂੰ ਜੀ।
ਇਹ ਡਿੰਪਲ ਨੂੰ ਕਿਹਾ ਤਾਂ ਖੋਲ ਦੋ, ਡਿੰਪਲ ਕਹਿੰਦੀ ਖੋਲੂੰਗੀ ਜੀ, ਮੈਂ ਗਿਰ ਗਈ ਤਾਂ ਮੇਰੀ ਲੱਤ ਬਾਂਹ ਟੁੱਟ
ਪੌੜੀ ਲੈ ਕੇ ਆਣੀ ਪੈਣੀ, ਉਹਦੇ ਨਾਲ ਖੁੱਲਣੇ, ਹੱਥ ਨਹੀਂ ਜਾਂਦਾ ਇੰਨੀ। ਤੇ ਜੀ ਸਾਡੇ ਬਲੌਗ ਵਿੱਚ ਜੇ ਕੋਈ ਗਲਤੀ ਗੁਲਤੀ ਹੁੰਦੀ ਜੀ, ਜ਼ਰੂਰ ਦੱਸ ਦਿਆ ਕਰੋ ਜੀ, ਅਸੀਂ ਸੁਧਾਰਾਂਗੇ ਅੱਗੇ ਤੋਂ।
ਸ਼ਿਬੂ, ਕਾ ਕਰਦੇ ਆ?
ਮੰਜਾ ਬਾਹਣ ਲੱਗੇ ਅਸੀਂ।
ਇੱਧਰ ਨੂੰ ਮੂੰਹ ਕਰਕੇ ਦੱਸ ਮੈਨੂੰ।
ਮੰਜਾ ਬਾਹਣ ਲੱਗੇ ਅਸੀਂ।
ਮੰਜਾ ਬਣਾਉਣ ਲੱਗੇ?
ਮੰਜਾ ਬਾਹ ਲੋ। ਮੰਜਾ ਬਾਹ ਲੋ।
ਮੰਜਾ ਬਾਹ ਲੋ।
ਬਾਹ ਲੋ ਮੰਜਾ। ਬਾਹ ਲੋ ਮੰਜਾ। ਮੰਜਾ ਬਾਹ ਲੋ।
ਹਵਾ ਕਿੰਨੀ ਵਧੀਆ ਚੱਲਦੀ ਹੈ ਜੀ, ਠੰਡੀ ਠੰਡੀ ਹੈ ਨਾ।
ਬੜੇ ਮਜ਼ੇ ਆਉਂਦੇ ਹਵਾ 'ਚ।
ਠੰਡੀ ਠੰਡੀ ਹਵਾ ਚੱਲਣ ਲੱਗੀ।
ਐ ਐ ਐ ਨਿਕਲਦੀ ਇੱਧਰ ਨੂੰ, ਇੱਧਰ ਨੂੰ। ਕਿੰਨਾ ਕਮਾਲ ਆ।
ਆ ਮੰਮੀ ਨੇ ਪੱਟੀ ਸੀਗੀ ਅਰਬੀ ਤੇ ਮੰਮੀ ਨੇ ਨੀਚੇ ਕਰੀ ਸੀਗੀ ਸਫਾਈ। ਆ ਦੇਖੋ ਸਾਰੇ ਉਹਨਾਂ ਨੂੰ। ਮੰਮੀ ਕਹਿੰਦੀ ਸੀ ਉਰੇ ਵੀ ਇਸ ਤਰ੍ਹਾਂ ਲਾ ਲੂੰਗੇ, ਮਿਰਚਾਂ ਮੁਰਚਾਂ ਲਾ ਦੂੰਗੇ
ਨੀਚੇ। ਲਸਣ ਲਾਣਾ ਜੀ ਹੁਣ ਅਸੀਂ। ਲਸਣ।
ਮਿਰਚਾਂ ਤਾਂ ਜਿਹੜੀਆਂ ਹੈਗੀਆਂ ਉਹ ਵੀ ਸੁੱਕ ਜਾਣੀਆਂ ਠੰਡ 'ਚ।
ਹੁਣ ਸਾਫ਼ ਕਰਨਾ ਉਹ ਖੇਤ ਵੀ ਨੀਚੇ ਜੀ। ਤੇ ਲਸਣ ਲਾਣਾ।
ਆ ਵੀ ਲੱਗ ਗਏ ਪੱਕਣ ਮੰਮੀ, ਕਿਆ ਕਹਿੰਦੇ ਇਹਨੂੰ, ਖੱਟੇ ਇਹਨਾਂ ਦਾ ਅਚਾਰ ਬਣਦਾ ਨਾ। ਪੱਕਣ ਲੱਗ ਗਿਆ, ਵੀ ਲੱਗ ਗਏ ਪੀਲੇ ਪੀਲੇ ਹੁਣ ਥੋੜੇ ਥੋੜੇ। ਤੇ ਆ ਮੰਮੀ ਨੇ ਸਫਾਈ ਕਰੀ ਸੀਗੀ ਨੀਚੇ ਤੇ ਨੀਚੇ ਅਰਬੀਆਂ ਲੱਗੀਆਂ ਸੀਗੀਆਂ ਤਾਂ ਮੰਮੀ ਨੇ ਅਰਬੀਆਂ ਵੀ ਪੱਟੀਆਂ ਸੀਗੀਆਂ ਜੀ।
ਪਲਟਾ ਮਾਰ ਨਾ, ਉੱਧਰਲੇ ਪਾਸੇ ਤੇ ਵੱਜਣਾ, ਮੇਰੇ ਵਾਲੇ ਪਾਸੇ ਤੇ।
ਆ ਹੈਗਾ ਮਿਰਚ ਦਾ ਬੂਟਾ, ਪਤਾ ਨਹੀਂ ਕਿਵੇਂ ਬਚਿਆ ਚਾ ਉਹਦੇ ਮੋਰ ਤੇ।
ਮਿਰਚ ਦਾ ਬੂਟਾ ਲੁਕਿਆ ਵਾ ਜੀ, ਤਾਂ ਬਚਿਆ ਵਾ ਜੀ।
ਮੋਰਾਂ ਤੇ, ਨਹੀਂ ਤਾਂ ਮੋਰਾਂ ਨੇ ਆਪ ਹੀ ਖਾ ਜਾਣਾ ਸੀਗਾ।
ਇੱਧਰ ਨੂੰ ਤਾਂ ਜ਼ਿਆਦਾ ਔਖਾ, ਪਰ ਇਹ ਤਾਂ ਥੋੜ੍ਹੀਆਂ ਪੱਟੀਆਂ ਲੱਗਣੀਆਂ।
ਬੜੀ ਸਪੀਡ ਹੈ, ਮੰਮੀ ਨੇ ਤਾਂ ਬੁਣਨ ਲੱਗੇ ਮੰਜਾ ਫਟਾਫਟ।
ਅਜੇ ਤਾਂ ਜੀ ਮੰਮੀ ਦੇ ਗੋਡੇ ਗਿੱਟੇ ਦੁਖਦੇ ਆ, ਤਾਂ ਨਹੀਂ ਚੱਲਦੀ ਸਪੀਡ, ਨਹੀਂ ਇਸ ਤਰ੍ਹਾਂ ਕੱਲੀ ਮੰਜਾ ਬੁਣ ਕੇ ਖੜਾ ਕਰਕੇ 2 ਮਿੰਟ।
ਫੜ ਸਿੰਮੂ ਯਾਰ।
ਪਹਿਲਾਂ ਬਹੁਤ ਬੁਣਿਆ ਕਰਦੇ ਤੇ ਮੰਜੇ। ਉਹ ਦੇਖੋ ਉੱਪਰ ਨੂੰ ਕਿੰਨਾ ਬੱਦਲ ਆ ਗਿਆ, ਕਾਲੀ ਘਟਾ। ਅੱਜ ਮੀਂਹ ਪਊਗਾ ਪੱਕਾ, ਕੱਲ੍ਹ ਤਾਂ ਪਿਆ ਜਾਂਦਾ, ਅੱਜ ਤਾਂ।
ਦਿਨ ਹੋ ਗਏ ਜੀ, ਹੁਣ ਮੀਂਹ ਨਹੀਂ ਪਿਆ ਸਾਡੇ। ਅੱਜ ਤਾਂ ਸ਼ਾਇਦ ਆ ਹੀ ਜਾਵੇ।
ਸੁੱਖ ਥਾ ਜੀ ਮੀਂਹ ਦਾ। ਤੇ ਅੱਜ ਮੌਸਮ ਬਣ ਗਿਆ ਫੇਰ ਮੀਂਹ ਦਾ, ਬੱਦਲਵਾਈ ਹੋ ਗਈ ਜੀ।
ਮੀਂਹ ਨਹੀਂ ਪੈਣਾ ਚਾਹੀਦਾ ਜੀ, ਸਾਡੇ ਬਹੁਤ ਔਖੀ ਹੈ ਜੀ। ਬੱਸਾਂ ਬੁੱਸਾਂ ਪਹਿਲਾਂ ਹੀ ਨਹੀਂ ਆਉਂਦੀਆਂ, ਹੋਰ ਸੜਕਾਂ ਖਰਾਬ ਹੋ ਜਾਂਦੀਆਂ ਪਹਿਲਾਂ।
ਜੀ ਅੱਧਾ ਮੰਜਾ ਬੁਣ ਹੋ ਗਿਆ ਜੀ। ਕਿਆ ਕਹਿੰਦੇ ਮੰਮੀ ਨੂੰ ਵੀ ਤਾਣਾ ਤਣ ਲਿਆ?
ਹਾਂ, ਹੁਣ ਬੁਣਾਈ ਕਰੂੰਗੇ ਜੀ। ਤਾਣਾ ਤਣ ਲਿਆ ਜੀ, ਹੁਣ ਗਾਇ ਡਿੰਪਲ ਗਈ ਗਾਇ ਮੋੜਨ।
ਹਾਂ, ਤੇ ਸਾਡੀ ਗਾਂ ਭੱਜ ਗਈ ਜੀ। ਉਹ ਦੇਖੋ, ਤੁਹਾਨੂੰ ਸਾਹਮਣੇ ਦਿਖਦੀ ਹੋਣੀ ਜੀ, ਸਾਹਮਣੇ ਉਹ ਦੇਖੋ, ਉਹ ਪੱਥਰਾਂ ਜਿਹੇ 'ਚ ਵੜ ਗਈ ਜੀ ਗਾਂ ਜਾ ਕੇ ਸਾਹਮਣੇ, ਤੇ ਡਿੰਪਲ ਗਈ ਉੱਥੇ ਗਾਂ ਨੂੰ ਮੋੜਨ। ਤੇ ਹੁਣ ਮੈਂ ਬਣਾਉਂਗੀ ਜੀ ਮੰਮੀ ਨਾਲ ਮੰਜਾ। ਤੇ ਹੁਣ ਸਾਡਾ ਅੱਧਾ ਕੁ ਹੋ ਗਿਆ ਫਿਨਿਸ਼, ਤੇ ਜਦ ਪੂਰਾ ਬਣ ਜੂਗਾ ਤਾਂ ਤੁਹਾਨੂੰ ਫੇਰ ਦਿਖਾਉਂਗੇ ਜੀ। ਜੇ ਤੁਸੀਂ ਐ ਨਾ ਕਿਹੋ ਵੀ ਨਵਾਰ ਪੁਰਾਣੀ ਜਿਹੀ ਲੱਗਦੀ ਹੈ, ਤੇ ਅਸੀਂ ਇਹ ਪੁਰਾਣੀ ਨਵਾਰ ਮੰਜੇ ਦੇੜੇ ਪਏ ਸੀਗੇ, ਨਵਾਰ ਉਹੀ ਹੈ ਜੀ ਪੁਰਾਣੇ ਮੰਜੇ ਦੀ। ਤੇ ਚਲੋ ਜੀ, ਹੁਣ ਬੁਣ ਲਈਏ ਜੀ ਮੰਜਾ, ਤੁਹਾਨੂੰ ਮਿਲਦੇ ਆ ਜੀ ਫੇਰ ਜਦੋਂ ਪੂਰਾ ਬਣ ਕੇ ਤਿਆਰ ਹੋ ਜੂਗਾ ਜੀ। ਹੈ ਨਾ ਵੀ ਸਿੰਮੂ?
ਹਾਂ, ਮੈਂ ਮੰਜਾ ਬਣੂਗਾ।
ਡਿੰਪਲ ਕਿੱਥੇ ਗਈ?
ਡਿੰਪਲ ਗਾਏ ਮੋੜਨ।
ਗਾਂ ਮੋੜਨ ਚੱਲ ਗਈ?
ਹਾਂ, ਉਹ ਸਾਹਮਣੇ ਉਹ ਕਰ ਗਿਆ।
ਅੱਛਾ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਉਹ ਜਾਂਦੀ ਹੈ ਜੀ ਡਿੰਪਲ ਗਾਂ ਮੋੜਨ, ਗਾਂ ਭੱਜ ਗਈ ਜੀ। ਤੇ ਮੰਜਾ ਬੁਣ ਲਿਆ ਜੀ।
ਮੰਜਾ ਨਹੀਂ ਹਜੇ ਸਾਡਾ ਬਣਿਆ ਜੀ।
ਹਜੇ ਤਾਂ ਇੰਨਾ ਕੁ ਬੁਣਿਆ ਜੀ, ਸਾਡੇ ਨਾਲ ਪੈ ਗਈ ਸੀਗੀ ਕਲੋਲ, ਤੇ ਅਸੀਂ ਜਿਹੜਾ ਪਿੰਨੇ ਨਾਲ ਮੰਜਾ ਬੁਣਦੇ ਸੀਗੇ ਤੇ ਉਹ ਹੋ ਗਿਆ ਸੀਗਾ ਥੋੜ੍ਹਾ, ਤੇ ਉਹ ਪੂਰਾ ਨਹੀਂ ਆ।
ਜੋੜ ਲਾਇਆ ਜੀ।
ਹਾਂ, ਤੇ ਪੂਰਾ ਨਹੀਂ ਆਣਾ ਸੀਗਾ। ਤੇ ਫਿਰ ਗਏ ਮੰਮੀ ਭੱਜ ਕੇ ਬਾਹਰ, ਫਿਰ ਲੈ ਕੇ ਆਏ ਪਿੰਨਾ ਦੂਆ ਕੱਢ ਕੇ, ਤੇ ਫਿਰ ਉਹ ਪਿੰਨਾ ਕੱਢਤਾ ਜੀ, ਫਿਰ ਦੂਆ ਲਾਇਆ, ਫਿਰ ਲਾਇਆ ਜੀ ਹੁਣ ਦੂਸਰਾ ਪਿੰਨਾ।
ਥੱਲੇਲਾ ਪਾਸਾ ਪਿੰਨਾ, ਫਿਰ ਅੱਗੇ ਲੰਬਾ ਦੂਰ ਪੈ ਜਾਣਾ।
ਤੇ ਡਿੰਪਲ ਨੂੰ ਮੰਮੀ ਨੇ ਕਰਤਾ ਟ੍ਰੇਨਡ, ਮੰਜੇ ਬੁਣਨੇ ਵੀ ਸਿਖਾਤੇ ਜੀ।
ਮੇਰੇ ਤਾਂ ਬਾਈ ਲੱਕ 'ਚ ਪੀੜ ਆ ਜੀ, ਬੈਠੇ ਬੈਠੇ ਜੋ ਮਰਜ਼ੀ, ਇੱਧਰ ਨੂੰ ਨਹੀਂ, ਦੂਏ ਪਾਸੇ ਨੂੰ ਜਾਣਾ, ਦੂਏ ਪਾਸੇ ਨੂੰ।
ਇੱਧਰ ਨੂੰ, ਇੱਧਰ ਨੂੰ।
ਹਾਂ, ਕਰ ਦੇਣਾ ਘੁਮਾ ਕੇ।
ਤੇ ਜੀ ਲੋ ਜੀ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਸਾਡਾ ਮੰਜਾ ਕਿਵੇਂ ਦਾ ਬੁਣ ਹੁੰਦਾ ਹੈ। ਜੇ ਕੋਈ ਗਲਤੀ ਹੋਊਗੀ, ਕੁਛ ਹੋਊਗਾ, ਤੁਹਾਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ ਵੀ, ਤੇ ਅਗਲੀ ਵਾਰ ਅਸੀਂ ਉਹ ਗਲਤੀ ਵੀ ਸੁਧਾਰੂੰਗੇ ਜੀ।
ਤੇ ਇੱਧਰ ਇਹ ਸਾਡੀ ਆਹ ਨਹੀਂ ਟਿਕਦੀ ਹੈਗੀ ਇੱਕ।
ਸਿੰਮੂ
ਸਾਡੀ ਮੰਜਾ ਬੁਣ ਦਿੰਦੀ ਹੈ ਜੀ।
ਤੇ ਚਲੋ ਜੀ, ਹੁਣ ਡਿੰਪਲ ਤੇ ਮੰਮੀ ਲੱਗੇ ਆ ਜੀ ਮੰਜਾ ਬੁਣਨ। ਤੇ ਜਦੋਂ ਸਾਰਾ ਬੁਣ ਕੇ ਮੁੱਕ ਜੂਗਾ, ਤੁਹਾਨੂੰ ਫੇਰ ਦਿਖਾਉਂਗੇ ਵੀ ਕਿਵੇਂ ਦਾ ਮੰਜਾ ਤਿਆਰ ਹੋਇਆ। ਤੇ ਤੁਸੀਂ ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਓ ਵੀ ਮੰਜਾ ਅਸੀਂ ਸਹੀ ਬੁਣਿਆ ਕਿ ਗਲਤ।
ਇੱਕ ਨੀਂਦ ਦੇ ਝਟਕੇ ਲੱਗ ਰਹੇ ਫਿਰ।
ਡਿੰਪਲ ਮੈਨੂੰ ਲੱਗਦਾ ਮੰਜਾ, ਉਹ ਵੀ ਤਾਂ ਕਹਿੰਦੀ ਡਿੰਪਲ ਮੰਜਾ, ਇੱਕ ਤਾਂ ਇਹਨੇ, ਉਹ ਕਿਆ ਕਹਿੰਦੇ, ਨਵਾਰ ਦੇ ਪਿੰਨੇ ਦੇ ਕੁੱਬ ਪਾਤਾ ਜੀ, ਦੂਜਾ ਆਪ ਮੰਜੇ ਪਰ ਨੂੰ ਗਿਰੀ ਜਾਂਦੀ ਬੁਣਦੀ ਬੁਣਦੀ।
ਨੀਂਦ ਦੇ ਝਟਕੇ ਲੱਗੇ ਜੀ।
ਮੈਨੂੰ ਤਾਂ ਲੱਗਦਾ ਮੰਜਾ ਬੁਣਦੀ ਬੁਣਦੀ ਨੂੰ ਮੰਜੇ ਤੇ ਦੇਖ ਕੇ ਆਈਂ ਹੁੰਦਾ ਵੀ ਗਿਰ ਜਾਵਾਂ ਉੱਪਰ ਹੀ।
ਅਜੇ ਕੱਖ ਨੂੰ ਜਾਣਾ, ਸੌ ਕਿੱਥੇ ਹੋਣਾ।
ਕੱਖ ਵੱਢ ਤੇ ਅਸੀਂ ਹੁਣ ਕੱਖ ਵੱਢਣ ਜਾਣਾ ਮੈਂ ਡਿੰਪਲ ਨੇ ਜੀ।
ਲੈਣ ਜਾਣਾ ਜੀ।
ਸਿੰਮੂ ਛੱਡਣ ਗਏ ਦੀ ਨਾਨੀ ਕੋਲ ਜੀ।
ਬੋਲ ਕੇ ਦੱਸੀ।
ਕਿਆ ਦੱਸਾਂ?
ਬੋਲ ਕੇ, ਬੋਲ ਕੇ।
ਕਿਆ ਦੱਸਾਂ ਬੋਲ ਕੇ?
ਬੋਲ ਕੇ ਦੱਸ, ਮੈਨੂੰ ਬੋਲ ਕੇ ਨਹੀਂ ਆਂਦਾ।
ਹਾਂ, ਤੇ ਆਹ ਦੇਖੋ ਜੀ, ਸਾਡੀ ਸਿੰਮੂ ਨੂੰ ਆ ਲੱਗੀ ਹੈ ਜੀ।
ਬੋਲ ਕੇ ਨਹੀਂ ਆਂਦਾ, ਤੂੰ ਬੋਲ।
ਹੈਂ? ਕਿਆ ਦੇਖਾਂ? ਕਿਆ?
ਠੀਕ ਹੈ, ਠੀਕ ਹੈ।
ਆ ਚੱਕ ਹੋਈ ਵੀ ਥੀ, ਫੇਰ ਚੱਕ।
ਪਾਗਲ ਹੀ ਹੈ ਇਹ ਵੀ। ਮੈਂ ਡਿੰਪਲ ਵੀ ਬਜਰੌਲ ਹੋ ਗਈ ਨੀਂਦ ਚ ਜੀ।
ਤੇ ਚਲੋ ਜੀ।
ਆਪ ਕਰ ਗਈ ਜੇ ਪੰਗਾ, ਆਹ ਦੇਖੋ।
ਇਹਨੂੰ ਕੱਢਦੇ ਹਾਂ। ਇੱਕ ਚੱਕ ਕੇ ਕਿਤੇ ਉਹ ਛੱਡਣਾ, ਇੱਕ ਦੱਬਣਾ। ਤੇ ਚਲੋ ਜੀ, ਜਦੋਂ ਮੰਜਾ ਪੂਰਾ ਬੁਣ ਹੋ ਜੂਗਾ ਤਾਂ ਤੁਹਾਨੂੰ ਫੇਰ ਮਿਲੂਗੇ ਜੀ।
ਨੀਂਦ ਮਾ ਲੱਗੇ ਜੀ ਮੰਜਾ ਬੁਣਨ, ਨੀਂਦ ਪੁੱਛੋ ਨਾ, ਬਹੁਤ ਜ਼ਬਰਦਸਤ ਨੀਂਦ ਆਈ।
ਮੂੰਗੀ ਮਸਰੀ ਦੀ ਤੇ ਮੂੰਗੀ ਮਸਰੀ ਦੀ ਦਾਲ ਨਾਲ ਰੋਟੀ ਖਾ ਲਈ ਚੂਰ ਕੇ, ਤੇ ਹੁਣ ਡਿੰਪਲ ਨੂੰ ਚੜ੍ਹਨ ਲੱਗੀ ਹੈ ਨੀਂਦ।
ਨਾਲ ਖਾਤੀ ਇਹਨਾਂ ਨੇ ਅੰਬ ਦੀ ਚਟਣੀ ਖੱਟੀ ਖੱਟੀ। ਨੀਂਦ ਆ ਰਹੀ ਹੈ ਜੀ।
ਤੇ ਉੱਧਰ ਸਾਡੀ ਸਿੰਮੂ ਨੂੰ ਦੇਖੋ, ਉਹ ਕਿਆ ਲੱਗੀ ਕਰਨ ਮੰਜੇ ਨੀਚੇ ਵੜ ਕੇ।
ਪਤਾ ਨਹੀਂ ਕੱਖ ਲਿਆ ਹੋਣੇ ਕਿ ਉੱਥੇ ਹੀ ਸੌਂ ਜਾਣਾ ਸੀ ਜੰਗਲ 'ਚ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਮੰਜਾ ਪੂਰਾ ਬੁਣ ਹੋ ਗਿਆ ਜੀ। ਲੋ ਜੀ, ਸਾਡੇ ਸਾਰੇ ਬੱਕਰੇ ਥੱਲੇ ਬੈਠੇ ਆ ਜੀ, ਤੇ ਇੱਕ ਸਾਡਾ ਉਹ ਹੈ ਥਾਣੇਦਾਰ ਜੀ, ਥਾਣੇਦਾਰ ਬੱਕਰੀ, ਉਹ ਉੱਪਰ ਬੈਠੀ ਹੈ ਜੀ। ਉਹ ਸਾਰਿਆਂ ਦੀ ਗਰਦੌਰੀ ਕਰਦੀ ਹੈ ਜੀ। ਉਹ ਦੇਖੋ ਕਿੱਥੇ ਚੜ੍ਹੀ ਹੈ ਜੀ ਅੰਬ ਦੇ ਉੱਪਰ, ਥੱਲੇ ਨਹੀਂ ਬੈਠਦੀ ਹੈਗੀ ਜੀ, ਬਸ ਉੱਪਰ ਹੀ ਬੈਠਦੀ ਅੰਬ ਉੱਪਰ ਚੜ੍ਹ ਕੇ। ਤੇ ਸਾਰਿਆਂ ਦੀ ਨਿਗਾਹ ਰੱਖੀ ਹੈ ਜੀ ਇਹਨੇ। ਤੇ ਬਾਕੀ ਸਾਰੇ ਥੱਲੇ ਬੈਠੇ ਆ ਜੀ।
ਹਾਂ, ਤਾਂ ਹੀ ਥੱਲੇ ਕਲਾਸ ਲਾਈ, ਤਾਂ ਹੀ ਤਾਂ ਮੈਂ ਕਹਿਣ ਲੱਗੀ, ਮੈਂ ਕਹਿੰਦੇ ਕਲਾਸ ਲਾਈ ਉੱਪਰ ਵਾਲੀ ਨੇ, ਸਾਰੇ ਬੱਚੇ ਥੱਲੇ ਬਿਠਾਏ, ਆਪ ਉੱਪਰ ਖੜੀ ਹੈ, ਪੜ੍ਹਾਉਣ ਲੱਗੀ ਇਹਨਾਂ ਨੂੰ। ਮਾਸਟਰਨੀ, ਮੰਮੀ ਕਹਿੰਦੀ ਮਾਸਟਰਨੀ ਹੈ ਇਹਨਾਂ ਦੀ ਇਹ। ਚੁਗ ਚੱਕ ਕੇ ਆ ਗਏ ਜੀ, ਆਹ ਬੈਠੇ ਆ ਜੀ, ਹੁਣ ਆਰਾਮ ਕਰਦੇ ਆ ਜੀ। ਤੇ ਫੇਰ ਜਦੋਂ 3 ਵਜਣੇ, 3 ਕੁ ਵਜੇ ਫੇਰ ਚੱਲਣਾ ਇਹਨਾਂ ਨੇ ਚੁਗਣੇ ਨੂੰ। ਤੇ ਉਧਰ ਮੰਜਾ ਵੀ ਬੁਣ ਹੋ ਗਿਆ ਤੇ ਡਿੰਪਲ ਔਰ ਸਿੰਮੂ ਤਾਂ ਬੈਠ ਗਏ ਜੀ ਅੱਧੇ ਬੁਣੇ ਮੰਜੇ ਪਰ ਹੀ ਜੀ। ਉਹਨੂੰ ਉਹ ਕਹੇ, ਡਿੰਪਲ ਕਹਿੰਦੀ ਮੈਨੂੰ ਨੀਂਦ ਜ਼ਿਆਦਾ ਆਈ ਵੀ ਹੈ ਜੀ। ਤੇ ਉਹ ਤਾਂ ਮੰਜਾ ਬੁਣਦੇ ਬੁਣਦੇ ਵੀ ਨਾ ਦੋ ਤਿੰਨ ਪੱਟੀਆਂ ਉੱਪਰ ਥੱਲੇ ਕਰਤੀ।
ਸੀਗੇ ਮਾੜੇ ਜਿਹੇ ਊਂ ਬੈਠ ਗਏ ਸੀਗੇ, ਬੈਠਦੇ ਨਹੀਂ ਹੁੰਦੇ, ਕਹਿੰਦੇ ਅੱਧੇ ਬੁਣੇ ਮੰਜੇ ਪਰ।
ਤੇ ਸਾਡੀ ਸਿੰਮੂ ਨੇ ਲਾਈ ਹੈ ਜੀ ਦੌੜ। ਤੇ ਡਿੰਪਲ ਨੂੰ ਤਾਂ ਇੰਨੀ ਨੀਂਦ ਆਈ ਹੈ ਵੀ ਮੰਜਾ ਬੁਣਦੀ ਬੁਣਦੀ ਨੇ ਪੁੱਠਾ ਸਿੱਧਾ ਹੀ ਬੁਣਤਾ ਥਾ ਜੀ।
ਆਪ ਵੀ ਤਾਂ ਬੁਣਿਆ ਇੱਕ ਵਾਰ, ਆਪ ਵੀ ਆਪਣੀ ਗਲਤੀ ਦੱਸ।
ਸਿੰਮੂ ਰਹਿਣ ਦੇ ਪੁੱਤ, ਨਾਨੀ ਉਹ ਕਰਦੀ ਆ ਮੰਜਾ। ਤੇ ਚਲੋ ਜੀ। ਨਾ ਪੁੱਤ, ਮੰਜੇ ਪੇ ਅੱਧੇ ਬੁਣੇ ਪਰ ਨਹੀਂ ਬੁਣ ਪਾਈਦਾ ਹੁੰਦਾ, ਥੱਲੇ ਉਤਰ। ਸਾਰਾ ਬੁਣ ਜਾਣ ਤੇ ਫਿਰ ਸੌਈਂ।
ਮੰਮੀ ਦੇ ਨਹੁੰ 'ਚ ਸੂਈ ਵੜ ਗਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਲਓ ਜੀ, ਸਾਡਾ ਮੰਜਾ ਬੁਣ ਕੇ ਹੋ ਗਿਆ ਜੀ ਤਿਆਰ।
ਮੰਜਾ ਬਾਹਰ ਗਈ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਸਿੰਮੂ ਬੈਠ ਗਈ। ਲਓ ਜੀ।
ਲਓ ਜੀ, ਮਿਲੋ ਜੀ ਮੰਮੀ ਨਾਲ। ਤੇ ਇੱਧਰ ਅਸੀਂ ਮੰਜਾ ਬੁਣ ਲਿਆ ਜੀ ਸਾਰਾ, ਤੇ ਡਿੰਪਲ ਔਰ ਸਿੰਮੂ ਤਾਂ ਸੌਂ ਵੀ ਗਏ ਤੇ ਜੀ ਮੰਜੇ ਪਰ, ਵੀਡੀਓ ਬਣਦੀ ਦੇਖ ਕੇ ਉੱਠ ਕੇ ਭੱਜ ਗਏ ਜੀ। ਤੇ ਇੱਧਰ ਮੰਮੀ ਨੇ ਚਾਹ ਵੀ ਬਣਾ ਲਿਆਏ।
ਦੇਖੋ ਜੀ, ਮੈਂ ਚਾਹ ਵੀ ਬਣਾ ਲਿਆਈ। ਆ ਦੇਖੋ, ਚਾਹ ਬਣਾ ਕੇ ਲੈ ਆਈ। ਆ ਸਿੰਮੂ ਦੀ ਠੰਡੀ ਹੋਣੀ ਰੱਖੀ ਵੀ ਹੈ ਜੀ।
ਦਾਤੀ ਵੀ ਨਾਲ ਰੱਖ ਲਈ, ਬਸ ਚਾਹ ਪੀਓ ਔਰ ਘਾਹ ਨੂੰ ਭੱਜੋ ਵੀ।
ਹਾਂ।
ਉਹ ਤਾਂ ਵੱਢਣਾ ਹੀ ਪੈਣਾ, ਅੱਗੇ ਮੈਂ ਰੋਜ਼ ਲਿਆਂਦੀ ਜੀ, ਹੁਣ 2 ਦਿਨ ਹੋ ਗਏ ਮੈਂ ਗਈ ਨੀ। ਉਲਝ ਗਈ ਮੈਂ ਕੁਛ ਕੱਲ੍ਹ।
ਮੰਮੀ ਚਾਹ ਲੈਣ ਗਏ ਸੀਗੇ, ਅਸੀਂ ਪਿੱਛੇ ਤੇ ਸਾਡੀ ਗਾਂ ਉਹ ਉਤਰ ਗਈ ਸੀਗੀ ਖੇਤਾਂ ਵਿੱਚ, ਅਸੀਂ ਗਾਂ ਲਿਆ ਕੇ ਬੰਨ੍ਹਤੀ, ਬੱਕਰੀਆਂ ਲਿਆ ਕੇ ਬੰਨ੍ਹਤੀ। ਜਦ ਨੂੰ ਸਾਡੀ ਚਾਹ ਆ ਗਈ, ਹੁਣ ਅਸੀਂ ਚਾਹ ਪੀਉਂਗੇ ਤੇ ਹੁਣ ਜਾਉਂਗੇ ਅਸੀਂ ਘਾਹ ਨੂੰ ਜੀ।
ਇੱਧਰ ਮੰਜਾ ਬੁਣਤਾ ਜੀ, ਦਲੱਤੇ ਮਾਰਨੇ ਨੂੰ ਇਹਨਾਂ ਨੂੰ।
ਤੇ ਉਧਰ ਸਾਡੀ ਰਿਮੂ, ਅਸੀਂ ਮੰਜਾ ਬੁਣ ਕੇ ਹਟੇ ਤਾਂ ਸਿੰਮੂ ਕਹਿੰਦੀ ਮੈਂ ਮੰਜਾ ਤੋੜ ਦੇਵਾਂ ਨਾਨੀ ਦਾ ਫੇਰ। ਤੇ ਇਹਨੂੰ ਤਾਂ ਇਹੀ ਚਾਹੀਦਾ ਜੀ ਖੇਲਣੇ ਨੂੰ।
ਸਿੰਮੂ ਨੂੰ ਛਾਲਾਂ ਮਾਰਨੇ ਨੂੰ ਬੜਾ।
ਤੇ ਚਲੋ ਜੀ, ਅਸੀਂ ਪੀ ਲਈਏ ਜੀ ਚਾਹ ਗਰਮ ਗਰਮ, ਤੇ ਫਿਰ ਜਾਣਾ ਜੀ ਅਸੀਂ ਕੱਖ ਵੱਢਣ। ਤੇ ਆਹ ਬਲੌਗ ਸਾਡਾ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਸਿੰਮੂ, ਐਂ ਕਰ ਦਿਓ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਐਵੇਂ।
ਦੀਪਾ ਵੀ ਕਹਿ ਦੋ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਧੰਨਵਾਦ ਤੁਹਾਡਾ ਜੀ, ਧੰਨਵਾਦ ਬਹੁਤ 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 ਤੁਹਾਡਾ ਜੀ ਬਲੌਗ ਦੇਖਣ ਲਈ।
ਹਾਂਜੀ।
ਐ ਵੀ ਕਰਦੀ ਆ ਮੈਂ ਉਹਦੇ।
ਸਿੰਮੂ ਸਾਰਿਆਂ ਨੂੰ ਕਹਿੰਦੀ ਐ ਕਰੋ। ਤੇ ਚਲੋ ਜੀ, ਬਾਏ।
ਸਿਖਾ ਦੇਣੀ ਇੰਗਲਿਸ਼ ਸਿੰਮੂ ਨੇ, ਸਿੰਮੂ ਨੇ ਨਾਨੀ ਨੂੰ ਵੀ ਸਿਖਾ ਦੇਣੀ ਇੰਗਲਿਸ਼।
ਤੇ ਚਲੋ ਜੀ, ਬਾਏ ਬਾਏ, ਮਿਲੂੰਗੇ ਕਿਸੇ ਅਗਲੇ ਵਲੌਗ 'ਚ। ਚਾਹ ਪੀ ਲਈਏ ਜੀ ਅਸੀਂ, ਫਿਰ ਜਾਈਏ।
ਗਰਮਾ ਗਰਮ ਚਾਹ ਪੀ ਲਓ ਜੀ।
ਹਾਂਜੀ, ਤੇ ਅਸੀਂ ਕੱਖ ਵੱਢਦੇ, ਉਹ ਤੁਹਾਨੂੰ ਅਗਲੇ ਵਲੌਗ 'ਚ ਦਿਖਾਉਂਗੇ ਜੀ। ਹਾਂ, ਲੋ ਜੀ, ਸਿੰਮੂ ਦੀ ਬਾਏ ਕਰਦੀ ਹੈ ਸਿੰਮੂ ਜੀ।
ਸਿੰਮੂ ਬੈਠ ਜਾ ਥੱਲੇ।
ਚਲੋ ਜੀ, ਮਿਲੂੰਗੇ ਕਿਸੇ ਅਗਲੇ ਵਲੌਗ 'ਚ, ਬਾਏ ਬਾਏ।
ਬਾਏ।